ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ, ਜਾ ਗੁਰ ਦੇਖਾਂ ਸਾਹਮਣ। ਮਹਾਰਾਜ ਫਰਮਾਨ ਕਰਦੇ ਨੇ, ਕੱਲ੍ਹ ਰੋਜ਼ ਇੱਥੋਂ ਆਪਾਂ ਛੱਡਿਆ ਸੀ, ਕਹਿੰਦੇ ਕੁਰਾਨ ਪੜ੍ਹ ਕੇ ਦੇਖ ਲੈ, ਪੜ੍ਹ ਕੇ ਦੇਖ ਕੁਰਾਨ ਵਿੱਚ ਕਿਸ ਨੂੰ ਵੱਡੀ ਸਜ਼ਾ ਹੈ। ਕਹਿੰਦੇ ਕਿਹਨੂੰ ਵੱਡੀ ਸਜ਼ਾ ਮਿਲਦੀ ਹੈ, ਪੜ੍ਹ ਕੇ ਦੇਖ। ਸੋਏ ਕਾਫਰ ਦੋਜ਼ਖੀ ਜੋ ਬਹੁਤੇ ਖਾਂਦੇ ਤਾ ਖਾਧਾ ਖਾਂਦਾ ਤਾਹੇ। ਪਹਿਲਾਂ ਆਤਸ਼ ਸਿਉ ਜਲੈ ਫਿਰ ਤਿਨਾ ਜਲਾਏ ਕੌਣ। ਖਾਕ ਸਮਾਣੀ ਖਾਕ ਸਿਓ ਪੌਣ ਸਮਾਨੀ ਪੌਣ। ਆਬ ਸਮਾਣ ਆਬ ਸਿਓ ਅਰਬਾਨ ਸਰ ਬਾਨਾ ਸਾਰ ਪਾਕ। ਕਿਆਮਤ ਵਤ ਉਠਾਈਏ ਰੂਹ ਨਿਮਾਣੀ ਖਾਕ। ਜਿਤ ਕੀਤੀ ਖਾਹਿਸ਼ਾਂ ਫਿਰ ਲੈ ਉਠਿਆ ਨਾਲ, ਕੀਤਾ ਆਪਣਾ ਭੋਗਣਾ ਫਿਰ ਪਾਇਆ ਵਸ ਜੰਜਾਲ। ਖੇਲੇ ਲੱਖ ਚੁਰਾਸੀਆਂ ਧਰ ਧਰ ਰੂਪ ਅਨੇਕ, ਅੰਗ ਤਮਾਸ਼ੇ ਰੰਗ ਤਮਾਸ਼ੇ ਖੇਲ ਕੈ ਅੰਤੇ ਏਕ ਕਾ ਏਕ। ਮਿੱਟੀ ਵਿੱਚ ਬੈਠਾਈਐ ਖਾਸੇ ਮੁਸਲਮਾਨ, ਜੋਗੀ ਤੇ ਸੰਨਿਆਸੀਆਂ ਖਟ ਦਰਸ਼ਨ ਹਿੰਦਵਾਨ। ਪਹਿਲੇ ਖਾਕੂ ਸੰਗ ਮਿਲਣਾ ਫਿਰ ਗੰਧੇ ਹੋਏ ਖੂਨ। ਵੀਰ ਧਰਤੀ ਦੇ ਵਿੱਚ ਪੀੜੀਆਂ ਹੋਵਨ ਬਹੁਤ ਜ਼ਹੀਰ। ਇਕ ਦੂੰ ਰਹੋ ਲੱਖ ਲਾਖ ਹੋਣ, ਧਰ ਧਰ ਕੀੜੇ ਰੂਪ। ਮਰ ਮਰ ਖਾਕੂ ਸੰਗ ਮਿਲਣਾ, ਕਰ ਕਰ ਰੰਗ ਕਰੂਪ। ਸੇ ਵਰਿਆਂ ਵਿੱਚ ਪਾਕ ਹੋਣ, ਸਹਿ ਸਹਿ ਵੱਡੇ ਅਜਾਬ। ਫਿਰ ਪਾਉਂਦੇ ਵਸ ਗੁਲਾਲ ਦੇ ਭਾਂਡੇ ਅੜੇ ਸ਼ਤਾਬ। ਭਾਂਡੇ ਇੱਟਾਂ ਬਹੁਤ ਬਿਧ ਜਲਣ ਪੰਜਵੀਂ ਸਾਲ। ਜਲ ਜਲ ਕਰਦੇ ਹੋਏ ਹਾਏ ਹਾਏ, ਕੋਈ ਨਾ ਪੁੱਛੇ ਹਾਲ। ਯਾਰ ਮੁਹੰਮਦੀ ਜੇਤੜੇ ਫਾਤਿਹਾਂ ਦੇਣ ਖੁਦਾਏ। ਯਾਰ ਮੁਹੰਮਦੀ ਜੇਤੜੇ ਫਾਤਿਹਾ ਦੇਣ ਦੁਆਏ। ਜਲ ਦੇ ਵਿੱਚ ਪੰਜਾਬੀਆ ਕੋਈ ਨਾ ਕੱਢੇ ਆਏ। ਦੁਨੀਆ ਦੀਆਂ ਵਡਿਆਈਆਂ ਰਹੀਆਂ ਦੁਨੀਆ ਮਾਹੇ, ਬਹਿ ਬਹਿ ਯਾਰ ਮੁਹੰਮਦੀ ਤਰ ਕਰ ਲੁਕਮੇ ਖਾਏ। ਜੀਵਦਿਆਂ ਭੋਜਨ ਬਹਿਸ਼ਤ ਵਿੱਚ, ਫਿਰ ਮੁਇਨ ਲੈਣ ਸਾਰ, ਮੁਇਨ ਲੈਣ ਸਾਰ। ਜਲ ਦੇ ਵਿੱਚ ਪਾ ਜਾਵੀਆ, ਜਲ ਬਲ ਹੋਏ ਅੰਗਾਰ। ਭਾਂਡੇ ਇੱਟਾਂ ਪਕਾਵਦੇ, ਕੱਢੇ ਫੇਰ ਗੁਲਾਲ। ਗੁਨਾ ਗੁਨੀ ਭਾਂਬੜੇ ਪੱਕਣ ਕਾਲੇ ਸਾਲ, ਵਿੱਚ ਉਤਰਨ ਜਾਏ। ਬਾਜ਼ਾਰ ਵਿੱਚ ਪਵੇ ਕਸੀਰਾ ਮੁੱਲ। ਅਮਲੀ ਆਪੋ ਆਪਣੀ ਪਏ ਮੈਂ ਗਲੀਏ ਗੋਲ। ਗਲੀਆਂ 'ਚ ਰੁਲਦੇ ਫਿਰ। ਇੱਕ ਨਾ ਪਵਨ ਰਿਆਸ ਰਿਆਮ ਨਿਆਮਤੀ, ਇੱਕ ਨਾ ਪਵੇ ਪਿਸ਼ਾਬ। ਕਹਿੰਦੇ ਫਿਰ ਜਨਮ ਲੈਣਾ, ਮਾਤਾ ਦੇ ਗਰਭ ਵਿੱਚ ਜਾਣਾ, ਫਿਰ ਉੱਥੇ ਸਾਰੀ ਗੰਦਗੀ ਤੇਰੇ ਉੱਪਰੋਂ, ਬਿਸ਼ਟਾ ਪਿਸ਼ਾਬ ਸਭ ਤੇਰੇ ਉੱਪਰੋਂ ਚੱਲਣਾ। ਫਿਰ ਕੀ ਕਰੇਂਗਾ? ਕੌਣ ਛੁਡਾਏਗਾ ਉੱਥੇ ਤੈਨੂੰ ਆ ਕੇ?
ਅਮਲੀ ਆਪੋ ਆਪਣੀ ਲੈਣ ਦੇ ਅਜਾਬ ਸਵਾਏ। ਸੁਨੋ ਕਾਜੀ ਰੁਕਮਨ ਨਾਨਕ ਕਹੇ ਜਵਾਬ। ਕਹਿੰਦੇ ਇਹ ਜਵਾਬ ਹੈ ਰੁਕਮਨ, ਇੱਟਾਂ ਵਿੱਚ ਇੱਟਾਂ ਵੀ ਸੜਨੀਆਂ, ਕੋਹਲੂ 'ਚ ਵੀ ਪੀੜਿਆ ਜਾਣਾ ਹੈ, ਬੇਲਣੇ ਵਿੱਚ ਵੀ ਪੀੜਿਆ ਜਾਣਾ ਹੈ, ਸਾੜਿਆ ਜਾਣਾ, ਗੁੜ ਬਣਨਾ, ਸ਼ੱਕਰ ਬਣਨਾ, ਉਹ ਫਿਰ ਖਾਣਾ, ਫਿਰ ਬਿਸ਼ਟਾ ਬਣਨੀ, ਫਿਰ ਮਿੱਟੀ ਵਿੱਚ ਮਿਲਣਾ। ਹਾ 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 ਹਾ। ਧੰਨ ਬਾਬਾ ਨਾਨਕ ਜੀ। ਸ਼ਾਹੀ ਸ਼ਾਹਿਦਾਂ ਫਰਮਾਇਆ ਲਿਖਿਆ ਵਿੱਚ ਕਿਤਾਬ। ਕਹਿੰਦੇ ਇਹ ਪਰਮੇਸ਼ਰ ਨੇ ਫਰਮਾਇਆ ਹੈ, ਇਹ ਲਿਖ ਦਿੱਤਾ ਹੈ ਭਾਈ, ਇਹ ਜੋ ਹੋਣਾ ਹੈ ਸਭ ਕੁਛ ਉਸਨੇ ਲਿਖ ਦਿੱਤਾ ਹੈ। ਇਸ ਕਰਕੇ ਕੋਈ ਉੱਥੇ ਤੈਨੂੰ ਛੁਡਾਉਣ ਨਹੀਂ ਆਉਣਾ, ਉੱਥੇ ਤਾਂ ਅਮਲੇ ਦੇ ਨਾਲ ਨਿਬੇੜੇ ਹੋਣੇ ਹਨ। ਤੇ ਸਵਾਲ ਕਾਜੀ ਰੁਕਨਦੀਨ ਫਿਰ ਕਰਦਾ ਹੈ। ਕਾਜੀ ਆਖੇ ਰੁਕਨਦੀਨ ਸੁਣੋ ਨਾਨਕ ਬੀਰ, ਅਰਬਾਨਾ ਸਰਕੈਤ ਭੀਤ ਉਪਜੀ ਕਰ ਤਕਬੀ ਤਦਬੀਰ। ਕਉ ਨਾ ਕਉ ਕਰ ਉਪਜਿਆ ਨਿਆਮਤਾਂ, ਇਹ ਵੀ ਦੇ ਬਤਾਏ। ਇਕ ਨਾ ਜਾਣਨ ਫਕਰ ਕਛ, ਇਕ ਬੂਝੇ ਆਪ ਖੁਦਾਏ। ਹੋਰ ਨਾ ਕੋਈ ਜਾਣਤ ਹੈ ਗੈਬੀ ਸਿਰ ਖੁਦਾਏ। ਪੁੱਛੇ ਪੰਡਿਤ ਜੋਤਸ਼ੀ ਕਾਜੀ ਤੇ ਲੁਮਾਏ। ਖਾਤਰ ਨਿਸ਼ਾਨ ਕੋ ਕਰੈ ਕਰ ਥਕੇ ਬਹੁ ਤਦਬੀਰ। ਬਿਨਾ ਫਕੀਰੇ ਸਾਧ ਕੇ ਕੋਈ ਨਾ ਕੱਟੇ ਜੰਜੀਰ। ਕਹਿੰਦੇ ਫਿਰ ਇਹ ਕਿਨ ਕਿਉਂ ਬਣਾਈਆਂ ਨਿਆਮਤਾਂ, ਇਹ ਕਾਹਦੇ ਵਾਸਤੇ ਬਣਾਈਆਂ ਜਦ ਆਪਾਂ ਖਾ ਹੀ ਨਹੀਂ ਸਕਦੇ, ਕਰ ਨਹੀਂ ਸਕਦੇ। ਮਹਾਰਾਜ ਕਹਿੰਦੇ ਸੁਣੋ, ਰੁਕਨਦੀਨ ਅੱਗੇ ਜਵਾਬ ਦਿੰਦੇ ਨੇ। ਜਵਾਬ ਨਾਨਕ ਸਾਸੂ ਦਾ। ਸੁਣੋ ਰਾਜੀ ਰੁਕਨਦੀਨ ਕਹਿੰਦੇ ਅਦਲ ਫਕੀਰ। ਕਹਿੰਦੇ ਅਦਲ ਫਕੀਰ ਕੀ ਕਹਿੰਦੇ ਨੇ, ਸੁਣ ਲੈ ਹੁਣ। ਸੁਣੀਏ ਸੱਚ ਸੰਦੇਸੜਾ, ਜੋ ਬੂਝ ਨਾ ਸਕਣ ਪੀਰ। ਕਹਿੰਦੇ ਸੁਣ ਲੈ ਹੁਣ, ਕਹਿੰਦੇ ਸੁਣੀਏ ਸੱਚ ਸੰਦੇਸੜਾ, ਕਹਿੰਦੇ ਸੱਚ ਦਾ ਸੁਨੇਹਾ ਇਹ ਸੁਣ ਲੈ। ਜੋ ਬੁੱਝ ਨਾ ਸਕ, ਜਿਹੜੇ ਬੁੱਝ ਨਹੀਂ ਸਕੇ ਨਾ ਪ੍ਰਮਾਤਮਾ ਨੂੰ। ਮੁੱਲਾ ਬੂਝ ਨਾ ਸਕਨੀ ਪੜਾ ਹੈ ਕੁਰਾਨ ਕਤੇਬ।
ਪੰਡਤ ਭੇਦ ਨ ਪਾਇਨੀ, ਪੜ ਸੁਣ ਚਾਰੋ ਵੇਦ। ਕਹਿੰਦੇ ਚਾਰੇ ਵੇਦ ਪੰਡਤ ਨੇ ਵੀ ਪੜ੍ਹ ਲਿਆ, ਉਹ ਵੀ ਨਹੀਂ ਭੇਦ ਪਾ ਸਕਿਆ। ਰੁਕਨਦੀਨ, ਤੂੰ ਵੀ ਸਭ ਕੁਝ ਪੜ੍ਹ ਕੇ ਦੇਖ ਲਿਆ, ਪਰ ਨਹੀਂ, ਤੂੰ ਵੀ ਨਹੀਂ ਉੱਥੇ ਪਹੁੰਚਾ। ਪੰਡਤ ਨੇ ਵੀ ਚਾਰੋਂ ਵੇਦ ਪੜ੍ਹ ਲਿਆ। ਵੇਦ ਕਤੇਬੋ ਬਾਰਾ, ਕਹਿਣ ਫਕੀਰ ਸੁਣਾਏ। ਇਹ ਹਕੀਕਤ ਗੈਬ ਦੀ ਜਾਣੋ ਆਪ ਖੁਦਾਏ। ਰੱਖੀ ਪੁਸ਼ੀਦਾ ਗੋਛੜੈ ਕੋਈ ਨ ਪਵੇ ਪਾਵੇ ਭੇਦ। ਪਵੇ ਵਿਲੋਣ ਪਾਣੀਐ ਰੱਬ। ਕਥ ਸੁਣੈ ਵੇਦ ਕਤੇਬਾ, ਉਤਪਤ ਪਰਲੇ ਖਾਲਕ ਦੀ, ਨਾਨਕ ਕਹੇ ਫਕੀਰ। ਸੁਣੋ, ਕਹਿੰਦੇ ਹਕੀਕਤ ਵਿੱਚ ਹਕੀਕਤ ਸੱਚ ਦੀ ਕਰਕੇ ਕਰਕੇ ਕਹਿੰਦੇ ਜੈਸਾ ਵਹਿਣ ਸਮੁੰਦਰ ਦਾ, ਗਿਆ ਨ ਆਵੇ ਵਤ, ਰੁਕਮਨ ਰੁਕਨ ਲਿਆਖੇ ਨਾਨਕਾ। ਫਿਰ ਹੈ ਕਿਤ ਭਤ। ਸੂਝਨ ਨਾਹੀ ਅਜ਼ਰਾਈਲ, ਦੇਂਦਾ ਬਹੁਤ ਸਜਾਏ। ਦੇ ਖਬਰ ਦਰਗਾਹ ਜੀ ਸੱਚੀ ਮੁਖੋਂ ਲਾਏ।
ਹਾਲ ਤਿਨਾ ਕੀ ਹੋਏਗਾ ਜੋ ਪੀਵਣ ਅਮਲ ਵਿਕਾਰ। ਜਿਹੜੇ ਵਿਕਾਰ ਦੇ ਅਮਲ ਪੀਂਦੇ ਨੇ, ਬਦਫੈਲੀਆਂ ਕਰਦੇ ਨੇ ਅਮਲ ਕਰਕੇ ਖਾ ਕੇ, ਕਹਿੰਦੇ ਉਹਨਾਂ ਦਾ ਕੀ ਹਾਲ ਹੋਊਗਾ। ਸੱਚ ਸੁਨੇਹਾ ਸੂਫੀਆਂ ਇਹ ਵੀ ਕਰੋ ਵਿਚਾਰ, ਤਾਂ ਹਉ ਮੰਨੀ ਨਾਨਕਾ ਕਲ ਵਿੱਚ ਅਮਲ ਫਕੀਰ ਅਵਲ ਫਕੀਰ ਕਰਕੇ ਅਮਲ ਵਿਕਾਰ। ਜੇਕਰ ਸੱਚੀ ਤਤਵੀਰ ਸਿਫਤ ਸੁਣਾਊ ਸੂਫੀਆਂ, ਜੋ ਪੀਅਨ ਪਿਆਲੇ ਸੱਚ। ਜਿਹੜੇ ਸੱਚ ਦੇ ਪਿਆਲੇ ਪੀਂਦੇ ਨੇ ਨਾ, ਜ਼ਹਿਰ ਨਹੀਂ ਪੀਂਦੇ, ਅੰਮ੍ਰਿਤ ਪੀਂਦੇ ਹਨ। ਰਹਿਣ ਖੁਮਾਰੀ ਰਾਤ ਦੀ ਮਨੋਂ ਤਿਆਗਨ ਕੱਚ, ਆਖੇ ਰੁਕਨ ਨਾਨਕਾ ਸੱਚ ਗਵਾਹੀ ਦੇ। ਅਮਲੀ ਰੱਦ ਨਾ ਸੂਫੀਆਂ ਸੂਫੀ ਅਮਲ ਦੇ, ਝਗੜਾ ਨਿਬੜੇ ਦੁਹਾਂ ਦਾ ਇੱਕ ਕੂੜਾ ਕਰ ਲਿਖਾਏ। ਲਿਖਿਆ ਵਿੱਚ ਕਤੇਬ ਜੋ ਸੋਈ ਮੁਖੋਂ ਅਲਾਏ। ਨਾਨਕ ਸ਼ਾਹ ਫਰਮਾਨ ਕਰਦੇ ਨੇ, ਕਹਿੰਦੇ ਨਾਨਕ ਆਖੇ ਰੁਕਨੁਦੀਨ ਲਿਖਿਆ ਵਿੱਚ ਕਿਤਾਬ। ਕਹਿੰਦੇ ਖਾਨ ਮਸੂਨਾ ਤਕਲੀਆਂ ਸਿੱਖੀ ਲਾਏ ਰਕਬਾਬ, ਪੀੜ ਪੰਗ ਤਿਰਕਾਈ ਕੇ ਜਹੂਰੀ ਨਾਲ ਰਲਾਏ। ਦੁਨੀਆ ਮਾਨਣ ਮਸਤੀਆਂ ਦਰਗਹਿ ਲੈਣ ਸਜਾਇਓ, ਜਿਉ ਤਿਲ ਕਾਣੀ ਪੀੜੀਏ ਦੁਹਾਂ ਜਹਾਨ ਮੈਂ ਮਾਹੇ ਰਮਣ ਕਰਾਈਏ ਔਰਦਾਂ ਤਪ ਥੰਮ ਗਲ ਲਾਏ। ਸਿੱਕਾ ਗਾਲ ਹਮ ਅਸਰ ਮਣ ਮੂੰਹੀ ਦਿਨਾਂ ਦੀ ਪਾਏ। ਕਹਿੰਦੇ ਸਿੱਕਾ ਢਲ ਢਲ ਕੇ ਪਾਇਆ ਜਾਣਾ ਮੂੰਹਾਂ ਵਿੱਚ, ਜਿਨ੍ਹਾਂ ਨੇ ਬਦਫੈਲੀਆਂ ਕੀਤੀਆਂ ਨਾ ਇਸ ਸੰਸਾਰ 'ਚ ਆ ਕੇ। ਜੋ ਅਮਲੀ ਬਿਕਾਰੀ ਸੰਗ ਕਰੇ ਇਮਾਮ ਮਿਲੇ, ਕਿਤਾਬ ਦੇ ਝਗੜਾ ਰਹਿਮ ਰਸੂਲ।
ਕਹਿੰਦੇ ਦੋਹੀ ਜਹਾਨੀ ਜਰਦ ਰੂਈ ਲੈਂਦੇ ਸਦਾ ਖੁਆਰ, ਸੂਫੀ ਖਾਸੇ ਮਜਲਸੀ ਤਿਨਾ ਸੱਚ ਖੁਆਰ। ਚੋਰ ਹਰਾਮੀ ਕੁਮਾਰ ਬਾਜ ਇਨਾਂ ਪੀੜੀਅਤ ਘਾਣੀ ਪਾਏ, ਪੀੜਤ ਘਾਣੀ ਪਾਏ। ਮੁਖੋਂ ਪੁਕਾਰਨ ਹਾਏ ਹਾਏ, ਅੱਗੋਂ ਸੁਣੀਏ ਨਾਹੀ ਕੋਈ। ਅੱਗੇ ਕੋਈ ਨਹੀਂ ਸੁਣਦਾ, ਅੱਗੋਂ ਹਾਏ ਹਾਏ ਕਰਦੇ ਫਿਰ। ਰੋਟੀ ਪਾਣੀਏ ਹੋਰ ਨਾ ਖਾਣੇ ਖਾਣ, ਕਰਨ ਅੱਲਾਹ ਦੀ ਬੰਦਗੀ ਸਾਬਤ ਰਖ ਈਮਾਨ। ਪੀਣ ਬਿਕਾਰੀ ਅਮਲ ਨੂੰ ਦਰਗਹਿ ਲੈਣ ਨ ਢੋਈ। ਸੁਖ ਤਿਨਾ ਦੇ ਕਿਰਤ ਵੀ ਬਾਤ ਨ ਪੁੱਛੇ ਕੋਈ। ਨਾਨਕ ਆਖੇ ਰੁਕਬਦੀ ਰੁਕਨਦੀਨ ਸੱਚਾ ਇਹ ਜਵਾਬ, ਜੋ ਦਰਗਹਿ ਅੰਦਰ ਵਰਤਦਾ ਲਿਖਿਆ ਵਿੱਚ ਕਿਤਾਬ। ਅਹਿਲ ਦੀ ਬੰਦਗੀ ਗੱਲਾਂ ਹੋਰ ਸ਼ੈਤਾਨ। ਸੋ ਮਹਾਰਾਜ ਕਹਿੰਦੇ ਰੁਕਨਦੀਨ ਉੱਥੇ ਕੋਹਲੂ ਵਿੱਚ ਪੀੜਿਆ ਜਾਣਾ, ਇਹ ਹਵਾਨਾਂ ਵਾਲੇ ਕੰਮ ਨਾ ਕਰੋ। ਸੋ ਮਹਾਰਾਜ ਦੀ ਬੰਦਗੀ ਕਰੋ, ਬੰਦਗੀ ਵਿੱਚੋਂ ਹੀ ਉਸ ਪਰਮਾਤਮਾ ਦਾ ਮਿਲਾਪ ਹੋਣਾ ਹੈ। ਸੋ ਪਿਆਰੀ ਸਾਧ ਸੰਗਤ, ਇੱਥੇ ਹੀ ਸਮਾਪਤੀ ਹੈ। ਸੋ ਅਗਲੀ ਕਥਾ ਕੱਲ੍ਹ ਰੋਜ਼ ਫਿਰ ਆਪ ਜੀ ਦੇ ਦਰਸ਼ਨ ਕਰਾਂਗੇ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ ਪਿਆਰੀ ਸਾਧ ਸੰਗਤ। ਸੋ ਮਹਾਰਾਜ ਕਹਿੰਦੇ ਭਾਈ ਜੇ ਅਸੀਂ ਸੰਸਾਰ 'ਚ ਆਏ ਹਾਂ ਕਹਿੰਦੇ ਨਿਬੇੜੇ ਕਿਹਨਾਂ ਦੇ ਹੋਣੇ ਹਨ? ਅਮਲ ਜਿਹੜੇ ਕੀਤੇ ਦੁਨੀ ਵਿੱਚ ਦਰਗਹਿ ਆਵੇ ਕੰਮ, ਅਮਲ ਕਰਨਾ ਹੈ। ਮਹਾਰਾਜ ਨੇ ਸਾਨੂੰ ਪੰਜ ਬਾਣੀਆਂ ਬਖਸ਼ੀਆਂ ਹਨ, ਇਹਨਾਂ ਦਾ ਨਿਤਨੇਮ ਕਰਨਾ ਹੈ, ਗੁਰੂ ਸਾਹਿਬ ਦੇ ਦਰਸ਼ਨ ਕਰਨੇ ਨੇ, ਗੁਰੂ ਸਾਹਿਬ ਦਾ ਮੁਖਵਾਕ ਲੈਣਾ ਹੈ, ਮਹਾਰਾਜ ਨਾਲ ਗੱਲਾਂ ਕਰਨੀਆਂ, ਕੀ ਕਹਿ ਰਹੇ ਨੇ ਸੁਣਨਾ ਹੈ। ਉੱਥੇ ਸਵਾਲ ਜਵਾਬ ਨੇ ਸਾਰੇ, ਉਹ ਸੁਣ ਕੇ ਸੁਣ ਸੁਣ ਕੇ ਸੁਣੀ ਸੁਣ ਪੜ੍ਹਨਾ, ਪੜ੍ਹੀ ਜਾਣਾ ਪੜ੍ਹੀ ਜਾਣਾ। ਇੱਕ ਦਿਨ ਐਸਾ ਆ ਜਾਣਾ ਜਿਸ ਦਿਨ ਆਪ ਜੇ ਅੰਦਰੋਂ ਸਵਾਲਾਂ ਦੇ ਜਵਾਬ ਆਉਣ ਲੱਗ ਜਾਣੇ, ਆਪ ਦੇ ਮਸਤਕ ਵਿੱਚ ਵਸ ਜਾਣੇ। ਵਾਹਿਗੁਰੂ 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 ਵਾਹਿਗੁਰੂ। ਫਿਰ ਇਹ ਇਹ ਸਾਡੇ ਅੰਦਰ ਹਿਰਦੇ 'ਚ ਵਸ ਕੇ ਫਿਰ ਸਾਡੇ ਦਸਵੇਂ ਕੁਆੜ ਤੱਕ ਜੋਤ ਨਾਲ ਮਿਲ ਜਾਣਾ, ਫਿਰ ਇਹ ਰੋਸ਼ਨੀ ਸਾਨੂੰ ਪ੍ਰਾਪਤ ਹੋਣੀ ਹੈ। ਮਹਾਰਾਜ ਦੀ ਬੰਦਗੀ ਦਾ ਇਹੀ ਮਤਲਬ ਹੈ, ਸੱਚ ਨਾਲ ਜੁੜਨਾ। ਜੋ ਭੈੜਾ ਖਾਂਦੇ ਨੇ ਭੈੜਾ ਬੋਲਦੇ ਨੇ, ਜਿਹੜੇ ਸੱਚਾ ਸੁੱਚਾ ਖਾਂਦੇ ਨੇ, ਕਹਿੰਦੇ ਨੇ ਰੁੱਖੀ ਸੁੱਖੀ ਖਾਏ ਕੀ ਠੰਡਾ ਪਾਣੀ ਪੀਓ। ਇਹ ਜਿਹੜੀ ਰੁੱਖੀ ਸੁੱਖੀ ਆਪਣੀ ਖਾਣੀ ਹੈ ਨਾ, ਕਿਰਤ ਕਮਾਈ, ਸੱਚੀ ਸੁੱਚੀ ਕਿਰਤ ਕਮਾਈ ਕਰਕੇ ਉਹ ਅੰਮ੍ਰਿਤ ਹੁੰਦਾ ਹੈ। ਅਤੇ ਜਿਹੜਾ ਲੋਕਾਂ ਦਾ ਗਲਾ ਕੱਟ ਕੇ ਖਾਣਾ, ਹੇਰਾ ਫੇਰੀਆਂ ਕਰਨੀਆਂ, ਬੇਈਮਾਨੀਆਂ ਠੱਗੀਆਂ ਕਰਕੇ, ਉਹ ਉਹਨੂੰ ਫਿਰ ਕੁਛ ਨਹੀਂ ਸਮਝ ਆਉਂਦਾ। ਉਹ ਉਹਨਾਂ ਨੂੰ ਦੁਨੀਆ ਸਾਰੀ ਰੌਲਾ ਘਚੋਲੇ ਨਜ਼ਰ ਆਉਂਦਾ, ਉਹਨੂੰ ਵੀ ਠੱਗ ਲਓ, ਉਹਨੂੰ ਵੀ ਠ- ਸਾਰੀ ਜ਼ਿੰਦਗੀ ਇਹੀ ਕੰਮ ਕਰਦਾ ਸੰਸਾਰ ਤੋਂ ਜਾਂਦਾ ਹੈ। ਫਿਰ ਮਹਾਰਾਜ ਕਹਿੰਦੇ ਅੱਗੇ ਚੁਰਾਸੀ ਖੜ੍ਹੀ ਮਿੱਤਰ ਪਿਆਰੇ ਹੁਣ ਤਿਆਰ ਹੋ ਜਾ, ਜਿਨ੍ਹਾਂ ਖਾਧੀ ਚੌਂਪੜੀ ਘਣੇ ਸਹੇਂਗੇ ਦੁੱਖ। ਭਈ ਦੁੱਖ ਮਿਲਣੇ ਹਨ, ਸੁੱਖ ਨਾਹੀ ਹਰ ਕੇ ਨਾਮ ਬਿਨ। ਗੁਰੂ ਦੀ ਬਾਣੀ ਤੋਂ ਬਗੈਰ ਸੁੱਖ ਨਹੀਂ ਹਨ ਪਿਆਰੀ ਸਾਧ ਸੰਗਤ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ। ਸੋ ਆਓ ਗੁਰੂ ਪਾਤਸ਼ਾਹ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।